अभी मजा आएगा तो मजा।
ਰਸ ਦੇਤਾ, ਗਲਤ ਦੇ ਆਏ ਜੂ।
ਹੈਲੋ ਦੋਸਤੋ, welcome to my another vlog. ਹੁਣ ਅਸੀਂ ਚੱਲੇ ਆ ਝੀਲ ਵੇਖਣ ਸੱਕਾਂ ਵਾਲੀ। ਚਲੋ ਬਾਈ ਪਿਪਲੀ
ਬੈਠ ਬੈਠ, ਰੁਕ ਜਾ।
ਨਾਫੀ ਬਣਾਈ ਚਾਚਾ ਕਰ ਲੈ ਆਈ ਪਤਨੀ ਫਟ।
ਚੱਲ ਵੀ ਚੱਲ, ਬੋਲੀ ਜਾਣਾ ਤੂੰ, ਬੋਲੀ ਬੋਲੀ, ਤੂੰ ਬੋਲਣਾ ਬਸ, ਅਸੀਂ ਕੁਛ ਨਹੀਂ ਬੋਲ।
ਹੁਣ ਅਸੀਂ ਨਾ ਸੱਕਾਂ ਪਤਾ ਕੀ ਕਹਿਣ ਚੱਲੇ ਆ, ਨਜ਼ਾਰੇ ਦੇ ਨਾਲੇ ਨਾ ਉੱਥੇ ਭੀੜ ਬੜੀ ਹੁੰਦੀ ਆ।
ਸਿੱਧਾ ਹੀ ਸਿੱਧਾ ਹੀ। ਕਿਉਂ?
ਪਹਿਲੀ ਵਾਰ ਮਜ਼ਾ ਆਏਗਾ ਦੋਸਤੋ। ਅਬ ਇਹ ਝੀਲ ਵੇ ਝੀਲ ਵੇਖਣ ਸੱਕਾਂ ਵਾਲੀ।
ਕਿੱਥੇ ਜਾ ਰਹੇ ਆਪਾਂ? ਕਿੱਥੇ ਜਾ ਰਹੇ ਹਾਂ? ਕਿੱਥੇ ਜਾ ਰਹੇ ਹਾਂ? ਅੱਛਾ, ਕਿੱਡੀ ਕੁ ਸੋਹਣੀ ਚੀਜ਼। ਨਾਲ ਕੌਣ ਚੱਲਿਆ
ਨਾਲ ਮਾਮਾ।
ਹੈਂ?
ਮਾਮਾ।
ਮਾਮੇ ਦਾ ਨਾਂ ਕੀ ਹੈ?
ਕਿਸੇ ਦਾ।
ਕਾਸ਼। ਕਿਵੇਂ ਆ? ਮੈਂ ਛਾਪਾ ਮਾਰੀ ਆ ਨਾ ਤੁਹਾਡੇ। ਤੁਸੀਂ ਜੂਸ ਕਿਹੜਾ ਦੇ ਕੇ ਆਏ ਜੇ ਮੈਨੂੰ? ਜਿਹੜਾ ਟਿਮ ਟਿਮ ਦੇ ਕੇ ਆਉਣਾ ਸੀ, ਤੁਸੀਂ ਦੂਜਾ ਦੇ ਆਏ। ਉਹ ਫਰੂਟ ਰਸ ਭੈਣ ਦੇਣਾ ਕਿਹੜਾ, ਉਹ ਕਿਹੜੀ ਕੰਪਨੀ? ਫਰੂਟ ਰਸ ਦੇਤਾ, ਗਲਤ ਦੇ ਆਏ ਜੂਸ। ਮੈਂ ਤਾਂ ਵੀਡੀਓ ਬਣਾਈ ਆ। ਬੰਦੇ ਬਣ ਜਾਓ ਤੁਸੀਂ।
ਤੂੰ ਆਨਲਾਈਨ ਸਰਚ ਮਾਰ ਫਲਿੰਗੋ ਕੰਪਨੀ, ਫਲਿੰਗੋ ਕੰਪਨੀ
ਯਾਰ ਆ ਮੁੰਡਾ ਸਾਡਾ ਜਿਹਦੇ ਪਿਆ। ਚੱਲ ਹੁਣ। Okay okay, thank you so much. ਇਹ ਇਹਦੇ ਲੱਛਣ ਵੇਖੀ ਆ ਤੂੰ ਬਸ।
ਹੂੰ ਡਿੱਗ ਪਿਆ।
ਹਾਂਜੀ ਦੋਸਤੋ, ਇੱਥੇ ਆਪਾਂ ਦੁਬਾਰਾ ਆ ਚੁੱਕੇ ਆ। ਚੱਲ ਚੱਲ ਚੱਲ, ਸਾਹਮਣੇ ਉਹ ਤੇ ਚੱਲ। ਆ ਜਾ ਆ ਜਾ ਇੱਧਰ। ਆਉਂਦਾ ਨਹੀਂ ਯਾਰ ਆਣਾ, ਥੋੜਾ ਜਿਹਾ ਸ਼ਾਮ ਜੇ ਦਾ ਮੌਸਮ ਆ ਨਾ, ਔਖਾ ਹੋ ਗਿਆ। ਵਿਊ ਆ, ਇਹ ਪਿੰਡ 'ਚ ਬਣਾਇਆ ਸਰਪੰਚ ਸਾਹਿਬ ਚਰਨਜੀਤ ਸਰਪੰਚ ਦੀ ਬਦੌਲਤ ਬਣਾਇਆ ਇਹ। ਬੰਬ ਕੱਢਤੀ ਯਾਰ ਬੰਦੇ ਨੇ, ਜਿਵੇਂ ਮਰਜ਼ੀ ਆ ਬਸ ਬਣਾਇਆ ਪਿਆ ਨਾ ਪਰੀਆਂ। ਨਾਲੇ ਸਪੈਸ਼ਲ ਸਟਾਫ ਰੱਖਿਆ ਯਾਰ ਸਾਫ ਸਾਫ ਸਫਾਈ ਵਾਸਤੇ ਵੀ, ਸਾਫ ਸਫਾਈ ਵਾਸਤੇ ਵੀ ਹੈ।
ਬੜਾ ਵਧੀਆ ਅੱਛਾ, ਫੁੱਲ ਵਧੀਆ ਘੈਂਟ ਐਂਡ।
ਵੈਸ ਤੂੰ ਪੂਰਾ ਐਂਡ ਆ, ਪੂਰਾ ਐਂਡ। ਕਿਵੇਂ ਦੱਸੀ ਮਾੜਾ ਜਿਹਾ। ਹੈਂ, ਇਧਰ ਨੂੰ ਕਰ ਓਏ। ਕੀ ਹਾਲ ਵੀਰ ਜੀ? ਕਿੰਨੀ ਕੁ ਦੇਰ ਲੱਗੂਗੀ? ਆਪਾਂ ਨੂੰ ਚਾਹੀਦੀ ਸੀ ਇੱਕ ਬੋਟ।
ਹਾਂ, ਬਸ ਆਖਰੀ ਹੋਣ ਲੱਗਿਆ ਦੋ ਕੁ ਮਿੰਟਾਂ
ਮਾੜਾ ਕਹਿ ਦੋ ਯਾਰ, ਆਵਾਜ਼ ਮਾਰ ਦੋ। ਅੱਗੇ ਵੀ ਅਸੀਂ ਦੋ ਤਿੰਨ ਵਾਰ ਅੱਗੇ ਮੁੜ ਗਏ।
ਬਸ ਆ ਗਿਆ, ਦੋ ਮਿੰਟ।
ਚੱਲ
ਐਕਚੁਅਲੀ ਪਤਾ ਕੀ ਗੱਲ ਜੀ, ਜਿੰਨਾ ਚਿਰ ਟਾਈਮ ਹੈਗਾ ਨਾ, ਫਿਰ ਹੁਣ ਤੋਂ ਪਹਿਲਾਂ ਫਿਰ ਆਪਾਂ ਨੂੰ
ਹਾਂਜੀ ਹਾਂਜੀ। ਤੇ ਕਿੰਨਾ ਚ ਆਪਣਾ ਕੀ ਸੇਵਾ ਲਾਉਂਗੇ? ਤਿੰਨ ਜਣੇ ਅਸੀਂ।
ਫਿਰ ਦੋ ਤੁਸੀਂ ਇੱਕ
ਤਿੰਨ ਹੀ, ਆਹੀ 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 ਉਹ ਲਾਉਣਾ ਹੀ ਦਸ ਪੰਦਰਾਂ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਤੋਂ ਵੱਧ ਨਹੀਂ। ਸੱਤਰ ਜ਼ਿਆਦਾ ਨਹੀਂ, ਪੰਜਾਹ ਚ ਕਰ ਲਓ ਡਨ। ਹੈਂ,
ਪੰਦਰਾਂ ਦੁੱਧ ਦੇ ਪਾ ਜੀ ਐਸ ਟੀ ਲੱਗ ਗਈ।
ਦਹੀਂ ਤੇ ਜੀ ਐਸ ਟੀ ਲੱਗੀ ਪੰਜ ਪਰਸੈਂਟ, ਦੋ ਸੌ ਰੁਪਏ ਕਿਲੋ ਫੇਰ ਹੋ ਗਿਆ।
ਰਾਡੂ
ਆ ਲੈ ਵੀਹ ਰੁਪਏ, ਆ ਤੀਹ ਰੁਪਏ ਮੋੜ ਦੇ।
ਡੂੰਗਾ।
ਚੱਲ ਆ ਜਾ।
ਚਲੋ ਆ ਜਾਓ।
ਇੱਥੇ ਹੁੰਦੇ ਸੀ ਜੀ ਅੰਕਲ, ਇੱਥੇ ਬਹਿੰਦੇ ਹੁੰਦੇ ਸੀਗੇ। ਉਹਨਾਂ ਦਾ ਟੁੱਟ ਗਿਆ ਚੂਕਣਾ ਕਿਸੇ ਕਾਰਨ, ਉਹ ਆ ਨਹੀਂ ਸਕੇ, ਨਹੀਂ ਤਾਂ ਅੰਕਲ ਨੇ ਆਪਣੇ ਨਾਲ ਲੈਸ ਕਰ ਲੈਣਾ ਸੀ। ਅੰਕਲ ਨਾਲ ਲਿਆਏਗਾ ਆਪਣੀ ਫੁੱਲ। ਚੱਲ ਚੱਲ ਵੜ ਵੜ ਅੰਦਰ ਹਨਾ।
ਬੜਾ ਵਧੀਆ ਯਾਰ,
ਬਹਿ ਗਏ ਜੀ।
ਦੱਸ ਵੀ ਦੱਸ ਕਿੱਥੇ ਆਏ ਆਪਾਂ?
ਬੜਾ ਬੜਾ। ਹੁਣ ਆਪਾਂ ਆਏ ਆ ਝੀਲ ਚ ਮੜਾ।
ਹਾਂ, ਝੀਲ ਚ।
ਕਿਆ ਬਈ ਆ ਪਾਣੀ ਪਵਾਉਣੀ।
ਉਹ ਪਾਣੀ ਨਾ ਪਾਈ ਉੱਤੇ, ਮੋਬਾਈਲ ਭੇਜ ਇੱਧਰ ਇੱਧਰ ਪਾਣੀ ਆ।
ਓਏ ਇੱਧਰ ਮਾਰ ਮੋਟੇ ਦਾ
ਹਾਏ ਬਾਬਾ,
ਹਾਂਜੀ, ਦੁਬਾਰਾ ਤੋਂ ਆ ਚੁੱਕੇ ਆ ਜੀ। ਇਹ ਤੁਸੀਂ ਦੇਖੀ ਆ ਪਹਿਲਾਂ ਤੋਂ ਲੋਕੇਸ਼ਨ ਅਸੀਂ।
ਤੇ ਮੈਨੂੰ ਇਹ ਕਰ ਲੈਣ ਦੋ, ਤੁਸੀਂ ਸਟੀਅਰਿੰਗ ਸੰਭਾਲੋ।
ਸਟੀਅਰਿੰਗ ਸੰਭਾਲ ਤੂੰ ਬਸ। ਫਿਰ ਸਟਾਰਟ ਕਿਉਂ ਕਰਵਾਇਆ?
ਫਿਰ ਮੈਨੂੰ ਉਹ ਚਲੋ ਉਹਨੂੰ ਦੋ ਫੇਰ ਕਰੂੰਗਾ।
ਕੀ ਚਲਾਉਣ ਦਾ? ਇਹ ਚਲਾ ਲੇਗਾ ਤੂੰ? ਬਹੁਤ ਔਖੀ ਆ, ਜ਼ੋਰ ਪਤਾ ਕਿੰਨਾ ਲੱਗਦਾ?
ਮੈਂ ਨਹੀਂ ਸਕਦਾ।
ਹਾਂ, ਬਹੁਤ ਲੱਗਦਾ, ਬਹੁਤ ਜ਼ੋਰ ਲੱਗਦਾ ਜੀ, ਬਹੁਤ ਜ਼ਿਆਦਾ ਜ਼ੋਰ ਲੱਗਦਾ ਜੀ।
ਲੱਗਦਾ ਜ਼ੋਰ ਬਹੁਤ ਦੇਖ ਲੱਗ
ਮੁੰਡਾ ਕੱਲਾ, ਕਹਿਣਾ ਸੌਖਾ ਐਵੇਂ ਆ।
ਕਹਿਣਾ ਹੀ ਸੌਖਾ ਹੈ, ਕਿਸ਼ਤੀ ਚਲਾਈ ਜਾਂਦੇ ਆ।
ਆ ਵੇਖ, ਲੱਤਾਂ ਇੱਥੇ ਇੱਕ ਇੱਥੇ ਰੱਖਤੀ, ਇੱਕ ਇੱਥੇ ਰੱਖਤੀ।
ਚਲੋ ਮੈਨੂੰ ਫਿਰ ਦੋ, ਮੈਂ ਚਲਾ ਕੇ ਦਿਖਾਉਣਾ ਤੁਹਾਨੂੰ।
ਆਹ ਚਲਾ ਕੇ ਵਿਖਾ।
ਚਲੋ ਫਿਰ ਮੈਨੂੰ ਬਹਿਣ ਦਿਓ।
ਆ ਖੂਹੇ 'ਚ ਪਾਣੀ ਹੈਗਾ
ਹੂੰ ਆਹ ਖੂਹ ਆ ਜੀ, ਪੁਰਾਣਾ ਖੂਹ ਹੁੰਦਾ ਸੀ, ਛੱਪੜ ਹੁੰਦਾ ਸੀ ਜੀ ਇੱਥੇ, ਛੱਪੜ ਛੱਪੜ ਹੁੰਦਾ ਸੀ, ਛੱਪੜ ਦੇ ਵਿੱਚ ਆਹ ਖੂਹ ਹੁੰਦਾ ਸੀ।
ਕੀ
ਚਰਨਜੀਤ ਸਰਪੰਚ ਨੇ ਨੁਹਾਰ ਬਦਲਤੀ ਪਿੰਡ ਦੀ। ਦੇਖੋ ਤੁਸੀਂ, ਇੱਕ ਵੀ ਗਲੀ ਕੱਚੀ ਨਹੀਂ ਨਾ, ਚਾਰ ਚਫੇਰੇ ਜਿਹੜੇ ਕੋਲੇ ਕੋਲੇ ਘਰ ਆ, ਬਾਹਲੇ ਨਜ਼ਾਰੇ ਆ। ਵੇਖੋ ਕੋਲੇ ਘਰ ਸਾਹਮਣੇ, ਜਿਹਦਾ ਘਰ ਕੋਲੇ ਆ ਨਾ ਸਾਹਮਣੇ, ਸਿਰਾ ਲਾਤਾ ਜੀ, ਜਿਹਦਾ ਘਰ ਤਾਂ ਸਾਹਮਣੇ ਉਹਨਾਂ ਦਾ ਹੱਥ ਕਰਾ।
ਸਾਹਮਣੇ ਨਾਲੇ ਆ ਜਾਂਦੇ ਆ।
ਕੀ ਕਹਿੰਦੇ ਹੁੰਦੇ ਉਹਨੂੰ, ਮੂਵੀ ਬਣਾਉਂਦੇ ਹੁੰਦੇ ਕੀ, pre wedding.
pre wedding
Pre wedding ਵੀ ਹੁੰਦੀਆਂ ਜੀ ਇੱਥੇ ਆਣ ਕੇ। ਤੁਸੀਂ ਬੈਠੋ ਆਣ ਕੇ, ਜੇ ਤੁਹਾਡੇ ਕੋਲ ਮੈਜਿਕ ਮੂਮੈਂਟ ਹੈਗੀ ਹੈ ਤਾਂ ਉਹ ਲਿਆ ਕੇ ਪੀ ਪੂ ਸਕਦੇ ਜੀ ਤੁਸੀਂ, ਤੇ ਬਾਕੀ ਠੰਡਾ ਠੰਡਾ ਪੀ ਸਕਦੇ ਜੀ। ਇੱਧਰ ਹਨੇਰਾ ਹੋ ਗਿਆ ਜੀ, ਕੈਮਰਾ ਵੀ ਸਾਡਾ ਸਲੋ ਹੋ ਗਿਆ ਥੋੜਾ ਜਿਹਾ। ਵਿੱਚ ਆਕਾਸ਼ ਪਿੰਡ, ਆਕਾਸ਼ਦੀਪ ਸਿੰਘ ਪਿੰਡ ਹੈਗਾ ਆਪਣਾ ਤਲਵੰਡੀ ਸਾਬੋ।
ਕਾਸ਼
ਇਹ ਮੇਰੇ ਮਾਮਾ ਸਹੁਰਾ ਜੀ ਦਾ ਲੜਕਾ ਜੀ, ਤੇ ਮੈਨੂੰ ਮਿਲਣਾ ਹੈ ਸਪੈਸ਼ਲ। ਤਿੰਨ ਦਿਨ ਸਾਡੇ ਕੋਲ ਸਪੈਸ਼ਲ ਰਿਹਾ। ਵੇਖੋ ਜੀ ਕਿੰਨਾ ਪਿਆਰ ਮੋਹ ਸਾਡਾ, ਠੀਕ ਹੈ ਕਿ ਨਹੀਂ?
ਹੋਰ ਹਾਂਜੀ,
ਬਾਬੇ ਬਣਦੀ ਹੋਣੀ ਚਾਹੀਦੀ ਹੈ, ਜੇ ਬੰਦੇ ਨਾਲ ਬਣਦੀ ਹੈ ਤਾਂ ਰਹੂਗਾ।
ਬਾਬੇ ਕਾ ਚੱਲੇ ਆ? ਬਾਬੇ ਦੇ ਆਏ ਆਪਾਂ, ਛੱਡੋ।
ਵਲੌਗ ਇਹਨੇ ਸਟਾਰਟ ਕੀਤਾ ਸੀ, ਕਹਿੰਦਾ ਮੈਂ ਸਾਰਾ ਦਿਨ ਵਲੌਗਿੰਗ ਕਰੂੰਗਾ ਪੂਰਾ ਟਾਈਮ, ਬਟ
ਆਈ
ਪੰਜ ਮਿੰਟ ਵੀ ਨਹੀਂ।
ਪੰਜ ਮਿੰਟ ਵੀ ਨਹੀਂ ਕੀਤੀ, ਅੱਕ ਗਿਆ। ਹੁਣ ਮੈਨੂੰ ਸਾਰਾ ਤੁਹਾਡੀ ਇਹ ਵੀਡੀਓ ਪੂਰੀ ਕਰਨੀ।
ਜਾਂ ਫਿਰ ਮੈਨੂੰ ਆ ਚਲਾਉਣ ਨੂੰ ਦੋ, ਉਤਰ ਜਾ ਫਿਰ।
ਚੁੱਪ ਕਰ, ਚੁੱਪ। ਚੱਲ ਇਹ ਛੱਡ ਦੇ, ਤੂੰ ਥੱਕ ਗਿਆ, ਮੈਂ ਕਰਦਾ ਮੈਂ ਕਰਦਾ ਗੱਲ। ਵਾਹ ਬਾਬੇ,
ਐਕਸਰਸਾਈਜ਼ ਵਧੀਆ ਹੁੰਦੀ ਆ।
ਐਕਸਰਸਾਈਜ਼ ਵਧੀਆ।
ਆਪ ਤਾਂ ਦੂਧ ਲਈ ਫਿਰਦੇ ਨੇ ਇਹਦੇ ਕੋਲੇ ਤਾਂ
ਪਰ ਇੱਕ ਇੱਕ ਕਮੀ ਆ ਇੱਥੇ, ਵੋਟ ਥੋੜੀਆਂ ਨੇ, ਵੋਟ ਘੱਟੋ ਘੱਟ ਇੱਕ ਹੋਰ ਚਾਹੀਦੀ ਆ,
ਪੰਜ ਚਾਰ ਵੋਟ ਹੋਣ।
ਮੇਰਾ ਹੀ ਆ।
ਪੰਜ ਚਾਰ ਵੋਟਾਂ ਹੋਣੀਆਂ ਚਾਹੀਦੀਆਂ, ਫਿਰ ਬਾਬੇ ਹੱਥ ਲੱਗੂ ਇੱਥੇ ਹਨਾ, ਸਿਰਾ ਲੱਗ ਜੂ, ਸਿਰ ਕੱਢ ਲਾ। ਦੋਸਤੋ, ਵਲੌਗ ਕਰਦੇ ਐਂਡ ਕਿਉਂਕਿ ਹਨੇਰਾ ਹੋ ਗਿਆ ਕਾਫੀ ਜ਼ਿਆਦਾ।
ਮੈਂ ਕਣੀਆਂ ਦੇ ਕੋਲੇ ਲੈ ਆਉਣਾ।
ਮਨਜੋਤ ਨੇ ਕਿਹਾ ਸੀਗਾ ਮੈਂ ਸ਼ੂਟ ਕਰੂੰ, ਬਟ ਇਹਨੇ ਨਹੀਂ ਕੀਤਾ ਸ਼ੂਟ। ਅੱਜ ਤੋਂ ਬਾਅਦ ਇਹਨੂੰ
ਕੰਮ ਖਰਾਬ ਕਰ
ਹੈਲੋ ਦੋਸਤੋ, welcome to my new vlog.
<laughs> ਅੱਜ ਤੋਂ ਬਾਅਦ ਇਹ ਤੋਂ ਇਹ ਤੋਂ ਵਲੌਗ ਨਹੀਂ ਬਣਾਇਆ ਕਰਨਾ, ਆਪੇ ਬਣਾਇਆ ਕਰੂਗਾ।
ਹੁਣ ਅਸੀਂ ਝੀਲ ਘੁੰਮਦੀ ਜਾਂਦੇ ਆ।
ਬਾਲ ਨਹੀਂ ਚੱਜ ਨਹੀਂ।
ਹੰਬਰਨ ਮੰਮੀ ਦੇ ਕੋਲੇ ਲਿਆਉਣ ਲੱਗਾ।
ਇੱਕ ਇੱਕ ਇੱਧਰ ਲੈ, ਇੱਧਰ ਆ, ਇੱਧਰ ਦੇਖ।
ਦੇਖ।
ਉਹ ਫੁਹਾਰੇ ਕੋਲ ਜਾ, ਉਹ ਲਾਵਾਂਗੇ ਥੰਮੀ, ਥੋੜਾ ਦੂਰ ਲੈ ਕੇ ਜਾਈਂ,
ਚੱਲ ਚੱਲ। ਹਾਏ ਮਰਵਾਤੇ। ਚੱਲ ਚੱਲ ਚੱਲ, ਇੱਧਰ ਫੁਹਾਰੇ ਕੋਲੇ ਚੱਲ, ਤੂੰ ਦੀ ਵੀ ਐ।
ਭੇਜਣਾ ਜਾਵੇ।
ਦੇਖੀ ਜਾਊ ਫਿਰ ਜਾਂ ਤਾਂ।
ਓਏ ਭੇਜਣਾ ਜਾਵੇ,
ਉਹ ਦੇਖੀ ਜਾਊਗੀ, ਉਹ ਦੇਖ ਦੇਖੀ ਜਾਊਗੀ।
ਭੇਜਣਾ ਜਾਵੇ ਕਾਕੇ। ਵਿੱਚ ਨਾ ਮਾਰੀ, ਵਿੱਚ ਨਾ ਮਾਰੀ।
ਉਹ ਮਰਵਾਤੇ।
ਓਏ ਓਏ ਕਿੱਧਰ ਓਏ ਭਿਉਂ ਨਾ ਦਈ ਗੁਰੂਆ, ਸੱਚੀ ਪਾਣੀ ਪੈ ਜਾਊਗਾ। ਚੱਲ ਚੱਲ ਚੱਲ।
ਆ ਮਰਵਾਤੇ।
ਦੇਖੋ ਜੀ ਫੁਹਾਰਾ ਫੁਹਾਰਾ ਪੈ ਰਿਹਾ ਜੀ।
ਆਏ ਓਏ, ਭੱਜ ਲਓ ਓਏ।
ਓ ਭਾਈ, ਜ਼ੋਰ
ਜਾ ਲਓ, ਮਾਰ ਲਓ ਸਪਾਈਡਰ।
ਜ਼ੋਰ ਲਾ ਦੇ।
ਬਸ ਬਸ ਹੁਣ ਚੱਲੀਏ ਯਾਰ। ਜੋਤ ਉਰੇ ਆਏ,
ਹੈਲੋ ਦੋਸਤੋ, ਹੁਣ ਅਸੀਂ ਝੂਟੇ ਲੈ ਕੇ ਆ ਗਏ ਆ।
ਮਨਜੋਤ ਓਏ, ਹੁਣ ਦੱਸ ਉਰੇ ਆ ਖਤ ਤੂੰ ਇੱਧਰ ਵਲੌਗ ਦੇ ਐਂਡ ਕਰ, ਐਂਡ ਤੂੰ ਐਂਡ ਕਰ, ਪਹਿਲਾਂ ਐਂਡ ਕਰ।
ਤੂੰ ਐ ਕਹਿ, ਐ ਕਹਿ, ਐ ਕਹਿ, ਹੁਣ ਅਸੀਂ ਇੱਥੇ ਖੇਡਾਂਗੇ ਬਸ, ਐਂ ਕਹਿ। ਡਿੱਗ ਪਿਆ।
ਦੇਖ ਦੇ।
ਨਹੀਂ ਯਾਰ ਕੈਮਰਾ ਬੇਕਾਰ ਹੋ ਗਿਆ, ਫਿਰ ਫਾਇਦਾ ਨਹੀਂ। ਕੱਲ ਫੇਰ ਸਹੀ ਜੇ ਕੱਲ।